ਫਸਲ ਦਾ ਲੈ ਕੇ ਆਇਆ, ਪੰਦਰਾਂ ਸੌ ਨੌ ਲੈ ਕੇ ਆਇਆ ਜੀ।
ਹੈਂ?
ਪੰਦਰਾਂ ਸੌ ਨੌ ਲੈ ਕੇ ਆਇਆ।
ਕਿੰਨੀ ਕੁ ਫਸਲ ਆ ਝਾੜ?
ਇਹਦਾ ਝਾੜ ਬਾਰਾਂ ਕੁਇੰਟਲ ਦਾ ਜੀ।
ਪਿਛਲੇ ਸਾਲ ਕਿੰਨਾ ਸੀ?
ਪਿਛਲੇ ਦਾ ਪੱਚੀ ਕੁਇੰਟਲ ਦਾ ਸੀ।
ਕੀ ਲ- ਕੀ ਲੱਗਦਾ ਕਿ ਝਾੜ ਘਟਿਆ, ਕਾਰਨ ਕੀ ਲੱਗਦਾ?
ਆਹ ਮੌਸਮ ਤੇ ਪਤਾ ਨਹੀਂ ਕੀ ਗੱਲ ਹੈ, ਸਮਝ ਨਹੀਂ ਲੱਗੀ ਜੀ, ਕੀ ਪਤਾ ਜੀ।
ਅੱਛਾ ਜੀ, ਤੇ ਕਿਸੇ ਹੋਰ ਵੀ ਕਿਸਾਨਾਂ ਦਾ ਹੋਇਆ?
ਸਾਰਿਆਂ ਦੇ ਕਿਸਾਨਾਂ ਦਾ ਹੋਇਆ ਹੈ ਜੀ ਇਹ ਕੀ ਹਾਲ ਹੈ ਜੀ ਪਤਾ ਨਹੀਂ।
ਅੱਛਾ ਜੀ। ਤੇ ਕੀ ਕੋਈ ਕਿਸੇ ਨਾਲ ਇਹਦਾ ਸੰਪਰਕ ਕਰਿਆ ਖੇਤੀਬਾੜੀ ਅਫਸਰ ਨਾਲ ਜਾਂ ਹੋਰ ਕੀ ਕਾਰਨ ਪਤਾ ਕਰਿਆ ਜੀ ਹਾਲੇ ਤੱਕ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਤਾ ਕਰਿਆ ਜੀ।
ਹੁਣ ਕੀ ਮੰਗ ਹੈ ਜੀ?
ਮੰਗ ਆਇਆ ਵੀ ਪ੍ਰਸ਼ਾਸਨ ਨੂੰ ਕੁਝ ਦੇਣਾ ਚਾਹੀਦਾ ਸਰਕਾਰ ਨੂੰ।
ਠੀਕ ਹੈ।
ਫਸਲ ਲੈ ਕੇ ਆਏ ਜੀ, ਅਠਾਰਾਂ ਪੰਦਰਾਂ ਅਠਾਰਾਂ ਕੁਇੰਟਲ ਕਿੱਲੇ ਦੀ ਝੜ ਗਈ।
ਹਾਂਜੀ।
ਹਾਂਜੀ।
ਕਿਹੜਾ ਬੀਜ ਬੀਜਿਆ ਸੀ?
ਵੀਹ ਇੱਕ ਸੌ ਦਸ ਸੀਗਾ ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਇਹਦਾ ਅਠਾਈ ਉਨੱਤੀ ਤੀਹ ਵੀ ਚਲੀ ਜਾਂਦਾ ਸੀ।
ਇਸ ਸਾਲ ਹੁਣ ਘਟ ਗਿਆ ਜੀ।
ਹਾਂਜੀ।
ਕਿੰਨੇ ਕਿੱਲੇ ਬੀਜੇ?
ਮੈਂ ਨੌ ਕਿੱਲੇ ਬੀਜੇ ਆ ਜੀ, ਉਹ ਤਾਂ ਸਾਰੇ ਹਜੇ ਵੱਢਣ ਵਾਲੇ, ਬਾਕੀ ਦੋ ਕਿੱਲੇ ਲਿਆ ਵੱਢ ਕੇ।
ਤੇ ਕੀ ਕਾਰਨ ਲੱਗਦਾ ਜਿਹੜਾ ਝਾੜ ਘਟਿਆ?
ਪਤਾ ਨਹੀਂ ਹੁਣ ਦੇਖੋ ਮਹਾਰਾਜ ਨੂੰ ਪਤਾ ਵੀ ਕੀ ਹਿਸਾਬ ਕਿਤਾਬ ਆ।
ਫਸਲ ਤਾਂ ਲੈ ਕੇ ਆਏ ਬਟ ਝਾੜ ਘੱਟ ਆਈ ਪਿ- ਪਿਛਲੇ ਸਾਲ ਨਾਲੋਂ ਅੱਧੋ ਅੱਧਾ ਫਰਕ ਆ ਪਿਛਲੇ ਸਾਲ ਨਾਲੋਂ ਅੱਧਾ।
ਕਿੰਨਾ ਘੱਟ ਆ ਜੀ? ਕਿੰਨੀ ਫਸਲ ਬੀਜੀ ਸੀ?
ਹੈਗੇ ਸੀਗੇ ਤਿੰਨ ਕੁ ਕਿੱਲੇ।
ਅੱਛਾ, ਕਿੰਨੇ ਵੱਢਦੇ?
ਟੋਟਲ ਤਿੰਨੇ ਵੱਡੇ ਆ, ਪੰਦਰਾਂ ਸੌ ਨੌ ਦੇ ਸੀਗੇ, ਬਾਕੀ ਛੱਬੀ ਆ, ਛੱਬੀ ਬਹੁਤ ਘੱਟ ਨਿਕਲ ਰਹੀ।
ਅੱਛਾ ਜੀ।
ਉਹ ਵੀ ਅੱਧੀ ਹੋਆ ਪਿਛਲੇ ਸਾਲ ਨਾਲੋਂ।
ਇਹ ਕਦੋਂ ਪਹਿਲੀ ਵਾਰ ਹੋਇਆ ਜੀ?
ਪਹਿਲੀ ਵਾਰ ਹੋਇਆ ਇਸ ਸਾਲ ਤਾਂ, ਕੋਈ ਪਤਾ ਨਹੀਂ ਕੀ ਕਹਿ ਸਕਦੇ ਹਾਂ, ਵੈਦਰ ਵੂਦਰ ਦਾ ਚੱਕਰ ਆਇਆ ਕੀ ਆ।
ਅੱਛਾ ਜੀ। ਅੱਛਾ ਜੀ, ਹੁਣ ਕੀ ਮੰਗ ਕਰ?
ਮੰਗ ਤਾਂ ਹੁਣ ਮੁਆਵਜ਼ੇ ਤੇ ਪਰ ਵਧੀਆ ਬੋਨਸ ਦੀ ਆ, ਕੋਈ ਗੌਰਮੈਂਟ ਨੂੰ ਚਾਹੀਦੀ ਬਾਂਹ ਫੜਨੀ ਕਿਸਾਨਾਂ ਦੀ।
ਜੀਰੀ ਦਾ ਝਾੜ ਐਤਕੀ ਬਹੁਤ ਘੱਟ ਹੈ ਜੀ, ਬਾਰਾਂ ਬਾਰਾਂ ਕੁਇੰਟਲ ਨਿਕਲੇ ਕਿੱਲੇ ਦੇ ਜੀ।
ਆਹ ਕਿਹੜੀ ਫਸਲ ਬੀਜੀ ਸੀਗੀ?
ਪੰਦਰਾਂ ਸੌ ਨੌ ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਪਿਛਲੇ ਸਾਲ ਪੱਚੀ ਕੁਇੰਟਲ ਦਾ ਝਾੜ ਤਾ ਜੀ।
ਅੱਛਾ ਜੀ।
ਹਾਂ ਜੀ।
ਇਸ ਵਾਰ ਘੱਟ ਆਇਆ ਹੈ?
ਇਸ ਵਾਰ ਬਹੁਤ ਘੱਟ।
ਕੀ ਕਾਰਨ ਲੱਗਦਾ ਜੀ?
ਇਹਦਾ ਹੁਣ ਮੌਸਮ ਦੇ ਚੱਕਰ ਹੈ ਜੀ, ਕਿਆ ਪਤਾ ਮਾਲਕ ਦੀ ਜਾਣਦਾ ਇਸ ਚੀਜ਼ ਬਾਰੇ।
ਹਾਂ, ਕਿੰਨੇ ਕਿੱਲੇ ਬੀਜੇ ਸੀਗੇ?
ਚਾਰ ਕਿੱਲੇ ਤੇ ਜੀ।
ਕਿੰਨੇ ਵੱਢ ਲਏ ਜੀ?
ਚਾਰੇ ਵੱਢ ਕੇ ਲਿਆਏ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮਾ- ਮਾਲ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ।
ਫਸਲ ਦਾ ਲੈ ਕੇ ਆਇਆ, ਪੰਦਰਾਂ ਸੌ ਨੌ ਲੈ ਕੇ ਆਇਆ ਜੀ।
ਹੈਂ?
ਪੰਦਰਾਂ ਸੌ ਨੌ ਲੈ ਕੇ ਆਇਆ।
ਹਾਂ, ਕਿੰਨੀ ਕੁ ਫਸਲ ਆ ਝਾੜ?
ਇਹਦਾ ਝਾੜ ਬਾਰਾਂ ਕੁਇੰਟਲ ਦਾ ਜੀ।
ਪਿਛਲੇ ਸਾਲ ਕਿੰਨਾ ਸੀ?
ਪਿਛਲੇ ਦਾ ਪੱਚੀ ਕੁਇੰਟਲ ਦਾ ਸੀ।
ਕੀ ਲ- ਕੀ ਲੱਗਦਾ ਕਿ ਝਾੜ ਘਟਿਆ, ਕਾਰਨ ਕੀ ਲੱਗਦਾ?
ਆਹ ਮੌਸਮ ਤੇ ਪਤਾ ਨਹੀਂ ਕੀ ਗੱਲ ਹੈ, ਸਮਝ ਨਹੀਂ ਲੱਗੀ ਜੀ, ਕੀ ਪਤਾ ਜੀ।
ਅੱਛਾ ਜੀ, ਤੇ ਕਿਸੇ ਹੋਰ ਵੀ ਕਿਸਾਨਾਂ ਦਾ ਹੋਇਆ?
ਸਾਰਿਆਂ ਦੇ ਕਿਸਾਨਾਂ ਦਾ ਹੋਇਆ ਹੈ ਜੀ ਇਹ ਕੀ ਹਾਲ ਹੈ ਜੀ ਪਤਾ ਨਹੀਂ।
ਅੱਛਾ ਜੀ। ਤੇ ਕੀ ਕੋਈ ਕਿਸੇ ਨਾਲ ਇਹਦਾ ਸੰਪਰਕ ਕਰਿਆ ਖੇਤੀਬਾੜੀ ਅਫਸਰ ਨਾਲ ਜਾਂ ਹੋਰ ਕੀ ਕਾਰਨ ਪਤਾ ਕਰਿਆ ਜੀ ਹਾਲੇ ਤੱਕ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਤਾ ਕਰਿਆ ਜੀ।
ਹੁਣ ਕੀ ਮੰਗ ਹੈ ਜੀ?
ਮੰਗ ਆਇਆ ਵੀ ਪ੍ਰਸ਼ਾਸਨ ਨੂੰ ਕੁਝ ਦੇਣਾ ਚਾਹੀਦਾ ਸਰਕਾਰ ਨੂੰ।
ਠੀਕ ਹੈ।
ਫਸਲ ਲੈ ਕੇ ਆਏ ਜੀ, ਅਠਾਰਾਂ ਪੰਦਰਾਂ ਅਠਾਰਾਂ ਕੁਇੰਟਲ ਕਿੱਲੇ ਦੀ ਝੜ ਗਈ।
ਹਾਂਜੀ।
ਹਾਂਜੀ।
ਕਿਹੜਾ ਬੀਜ ਬੀਜਿਆ ਸੀ?
ਵੀਹ ਇੱਕ ਸੌ ਦਸ ਸੀਗਾ ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਇਹਦਾ ਅਠਾਈ ਉਨੱਤੀ ਤੀਹ ਵੀ ਚਲੀ ਜਾਂਦਾ ਸੀ।
ਇਸ ਸਾਲ ਹੁਣ ਘਟ ਗਿਆ ਜੀ।
ਹਾਂਜੀ।
ਕਿੰਨੇ ਕਿੱਲੇ ਬੀਜੇ?
ਮੈਂ ਨੌ ਕਿੱਲੇ ਬੀਜੇ ਆ ਜੀ, ਉਹ ਤਾਂ ਸਾਰੇ ਹਜੇ ਵੱਢਣ ਵਾਲੇ, ਬਾਕੀ ਦੋ ਕਿੱਲੇ ਲਿਆ ਵੱਢ ਕੇ।
ਤੇ ਕੀ ਕਾਰਨ ਲੱਗਦਾ ਜਿਹੜਾ ਝਾੜ ਘਟਿਆ?
ਪਤਾ ਨਹੀਂ ਹੁਣ ਦੇਖੋ ਮਹਾਰਾਜ ਨੂੰ ਪਤਾ ਵੀ ਕੀ ਹਿਸਾਬ ਕਿਤਾਬ ਆ।
ਫਸਲ ਤਾਂ ਲੈ ਕੇ ਆਏ ਬਟ ਝਾੜ ਘੱਟ ਆਈ ਪਿ- ਪਿਛਲੇ ਸਾਲ ਨਾਲੋਂ ਅੱਧੋ ਅੱਧਾ ਫਰਕ ਆ ਪਿਛਲੇ ਸਾਲ ਨਾਲੋਂ ਅੱਧਾ।
ਕਿੰਨਾ ਘੱਟ ਆ ਜੀ? ਕਿੰਨੀ ਫਸਲ ਬੀਜੀ ਸੀ?
ਹੈਗੇ ਸੀਗੇ ਤਿੰਨ ਕੁ ਕਿੱਲੇ।
ਅੱਛਾ, ਕਿੰਨੇ ਵੱਢਦੇ?
ਟੋਟਲ ਤਿੰਨੇ ਵੱਡੇ ਆ, ਪੰਦਰਾਂ ਸੌ ਨੌ ਦੇ ਸੀਗੇ, ਬਾਕੀ ਛੱਬੀ ਆ, ਛੱਬੀ ਬਹੁਤ ਘੱਟ ਨਿਕਲ ਰਹੀ।
ਅੱਛਾ ਜੀ।
ਉਹ ਵੀ ਅੱਧੀ ਹੋਆ ਪਿਛਲੇ ਸਾਲ ਨਾਲੋਂ।
ਇਹ ਕਦੋਂ ਪਹਿਲੀ ਵਾਰ ਹੋਇਆ ਜੀ?
ਪਹਿਲੀ ਵਾਰ ਹੋਇਆ ਇਸ ਸਾਲ ਤਾਂ, ਕੋਈ ਪਤਾ ਨਹੀਂ ਕੀ ਕਹਿ ਸਕਦੇ ਹਾਂ, ਵੈਦਰ ਵੂਦਰ ਦਾ ਚੱਕਰ ਆਇਆ ਕੀ ਆ।
ਅੱਛਾ ਜੀ। ਅੱਛਾ ਜੀ, ਹੁਣ ਕੀ ਮੰਗ ਕਰ?
ਮੰਗ ਤਾਂ ਹੁਣ ਮੁਆਵਜ਼ੇ ਤੇ ਪਰ ਵਧੀਆ ਬੋਨਸ ਦੀ ਆ, ਕੋਈ ਕੋਈ ਗੌਰਮੈਂਟ ਨੂੰ ਚਾਹੀਦੀ ਬਾਂਹ ਫੜਨੀ ਕਿਸਾਨਾਂ ਦੀ।
ਜੀਰੀ ਦਾ ਝਾੜ ਐਤਕੀ ਬਹੁਤ ਘੱਟ ਹੈ ਜੀ, ਬਾਰਾਂ ਬਾਰਾਂ ਕੁਇੰਟਲ ਨਿਕਲੇ ਕਿੱਲੇ ਦੇ ਜੀ।
ਅਹ ਕਿਹੜੀ ਫਸਲ ਬੀਜੀ ਸੀਗੀ?
ਪੰਦਰਾਂ ਸੌ ਨੌ ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਪਿਛਲੇ ਸਾਲ ਪੱਚੀ ਕੁਇੰਟਲ ਦਾ ਝਾੜ ਤਾ ਜੀ।
ਅੱਛਾ ਜੀ।
ਹਾਂ ਜੀ।
ਇਸ ਵਾਰ ਘੱਟ ਆਇਆ ਹੈ?
ਇਸ ਵਾਰ ਬਹੁਤ ਘੱਟ।
ਕੀ ਕਾਰਨ ਲੱਗਦਾ ਜੀ?
ਇਹਦਾ ਹੁਣ ਮੌਸਮ ਦੇ ਚੱਕਰ ਹੈ ਜੀ, ਕਿਆ ਪਤਾ ਮਾਲਕ ਦੀ ਜਾਣਦਾ ਇਸ ਚੀਜ਼ ਬਾਰੇ।
ਹਾਂ, ਕਿੰਨੇ ਕਿੱਲੇ ਬੀਜੇ ਸੀਗੇ?
ਚਾਰ ਕਿੱਲੇ ਤੇ ਜੀ।
ਕਿੰਨੇ ਵੱਢ ਲਏ ਜੀ?
ਚਾਰੇ ਵੱਢ ਕੇ ਲਿਆਏ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮਾ- ਮਾਲ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ।